ਮੋਹਰੇ ਆਓ ਬੀਬੀਆਂ ਨੂੰ। ਉਹ ਸੜਕਾਂ ਤਾਂ ਬੰਦ ਹੋਈਆਂ। ਲੋਕ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਦੇ ਚੱਲ ਇਸ਼ਾਰਿਆਂ ਤੇ ਚੱਲਣ ਵਾਲਾ ਭਗਵੰਤ ਮਾਨ ਮੁਰਦਾਬਾਦ! ਸੋ ਆਪਾਂ ਭਗਵੰਤ ਮਾਨ ਸਰਕਾਰ ਮੁਰਦਾਬਾਦ! ਇਹ ਬਾਨਵੇਂ।
ਕਾਨੂੰਨ ਬਣਾਉਣਾ ਗਲਤ ਕਿਵੇਂ ਹੈ? ਟੇਬਲ ਤੇ ਬਹਿ ਕੇ ਮੀਡੀਆ ਦੇ ਸਾਹਮਣੇ ਸਾਨੂੰ ਇਹ ਗੱਲ ਦੱਸੇ ਭਗਵੰਤ ਮਾਨ ਵੀ ਹਰ ਚੀਜ਼ ਦਾ ਮੁੱਲ ਤੈਅ ਕਰਦੀ ਹੈ ਸਰਕਾਰ, ਇਹ ਵੀ ਤੈਅ ਕਰਦੀ ਹੈ ਵੀ ਤੇਈ ਫਸਲਾਂ ਦਾ ਮੁੱਲ ਕਿਸਾਨਾਂ ਨੂੰ ਅਸੀਂ ਆਹ ਤੈਅ ਕਰਤਾ, ਪਰ ਉਹਦੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ 'ਚ ਦਿੱਕਤ ਕੀ ਹੈ? ਸਾਨੂੰ ਇਹ ਤਾਂ ਦੱਸਦੇ ਪੰਜਾਬ ਦਾ ਮੁੱਖ ਮੰਤਰੀ।
ਜਿਹੜੇ ਅਠਾਈ ਲੀਡਰ ਗ੍ਰਿਫਤਾਰ ਕੀਤੇ ਨੇ ਤੇ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਜੇਲ੍ਹ ਦੇ ਵਿੱਚ।
ਜਸਵਿੰਦਰ
ਭੁੱਖ ਹੜਤਾਲ ਬਾਰੇ ਹਾਲੇ ਮੇਰੇ ਕੋਲ ਕੋਈ ਜਾਣਕਾਰੀ ਨਹੀਂ ਹੈ। ਭੁੱਖ ਹੜਤਾਲ ਪਹਿਲਾਂ ਹੀ ਚੱਲ ਰਹੀ ਹੈ, ਮਰਨ ਵਰਤ ਡੱਲੇਵਾਲ ਸਾਹਿਬ ਦਾ ਉਹ ਕੰਟੀਨਿਊ ਚੱਲਦਾ ਹੀ ਹੋਏਗਾ ਮੈਨੂੰ ਲੱਗਦਾ ਹੈਗਾ।
ਜਿਹੜੇ ਲੀਡਰ ਗ੍ਰਿਫਤਾਰ ਹੋਏ ਨੇ, ਉਹਨਾਂ ਨਾਲ ਕਿਸੇ ਨਾਲ ਸੰਪਰਕ ਹੋਇਆ ਤੁਹਾਡਾ ਕੱਲ੍ਹ ਦਾ ਕੋਈ?
ਜਸਵਿੰਦਰ ਜੀ,
ਸੰਪਰਕ ਹੈ, ਸਾਰੇ ਲੀਡਰਾਂ ਨਾਲ ਤਾਲਮੇਲ ਚੱਲ ਰਿਹਾ ਹੈਗਾ।
ਦੋਨੇ ਬਾਰਡਰਾਂ ਤੋਂ ਆਪਣੇ ਕਿੰਨੇ ਕੁ ਕਿਸਾਨ ਆ ਜਿਹੜੇ ਤੁਹਾਨੂੰ ਵੀ ਕਿੰਨੇ ਜਿਹੜੇ ਇਹਨਾਂ ਨੇ ਡਿਟੇਨ ਕੀਤੇ ਹੋਏ ਆ ਤੇ ਅੱਗੇ ਵੱਡੇ ਆਗੂ ਕਿਹੜੇ ਕਿਹੜੇ ਤੁਹਾਨੂੰ ਹੁਣ ਤੱਕ ਪਤਾ ਲੱਗ?
ਹਜ਼ਾਰਾਂ 'ਚ, ਹਜ਼ਾਰਾਂ 'ਚ। ਤਕਰੀਬਨ ਵੱਡੇ ਆਗੂਆਂ ਦੇ ਵਿੱਚ ਸਰਬਣ ਸਿੰਘ ਪੰਧੇਰ ਪ੍ਰਮੁੱਖ ਲੀਡਰ ਨੇ, ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਕੋਡਾ, ਮਨਜੀਤ ਸਿੰਘ ਰਾਏ, ਦਿਲਬਾਗ ਸਿੰਘ ਹਰੀਗੜ੍ਹ ਤੇ ਸੁਖਵਿੰਦਰ ਕੌਰ ਬੀਬੀ ਕ੍ਰਾਂਤੀਕਾਰੀ ਚੋਂ, ਉਹਨਾਂ ਨੂੰ ਵੀ ਅਰੈਸਟ ਕੀਤਾ ਹੋਇਆ ਹੈਗਾ। ਇਸੇ ਤਰ੍ਹਾਂ ਹੀ ਦਿਲਬਾਗ ਸਿੰਘ ਗਿੱਲ, ਇਹ ਇਸੇ ਤਰ੍ਹਾਂ ਹੀ ਹਰਦੋ ਝੰਡੇ ਜੀ, ਹੋਰ ਤਮਾਮ ਆਗੂ ਨੇ, ਕਿਹਨੂੰ ਕਿਹਨੂੰ ਆਪਾਂ ਗਿਣਾਂਗੇ। ਤਕਰੀਬਨ ਅਠਾਈ ਆਗੂਆਂ ਦਾ ਜਿਹੜਾ ਪੈਨਲ ਸੀਗਾ, ਹਰਿਆਣੇ ਦੇ ਆਗੂ ਵੀ ਸੀਗੇ ਉਹਦੇ ਵਿੱਚ, ਉਹਦੇ ਵਿੱਚ ਤਾਮਿਲਨਾਡੂ ਦੇ ਇਹ ਕਿਸਾਨ ਲੀਡਰ ਵੀ ਸਨ, ਯੂਪੀ ਦੇ ਕਿਸਾਨ ਲੀਡਰ ਵੀ ਸਨ, ਮਾ ਪੂਰੇ ਭਾਰਤ ਦੇ ਕਿਸਾਨ ਲੀਡਰ ਸਨ। ਇਹ ਪੰਜਾਬ ਦੇ ਮੱਥੇ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਕਲੰਕ ਲਵਾਇਆ। ਅਸਲ ਦੇ ਵਿੱਚ ਪੂਰੇ ਭਾਰਤ ਦੇ ਕਿਸਾਨ ਲੀਡਰਾਂ ਨੂੰ ਪੰਜਾਬ ਸਰਕਾਰ ਨੇ ਗ੍ਰਿਫਤਾਰ ਕੀਤਾ ਹੈ।
ਕੱਲ ਦੇ ਇਨਸੀਡੈਂਟ ਤੋਂ ਬਾਅਦ ਤੁਹਾਨੂੰ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਪੁਲਿਸ ਦੇ ਕਿਸੇ ਅ, ਵੱਡੇ ਅਧਿਕਾਰੀ ਨੇ ਕੋਈ ਗੱਲਬਾਤ ਕੀਤੀ ਹੋਵੇ ਜਾਂ ਸੱਦਿਆ ਹੋਵੇ ਜਾਂ ਤੁਹਾਡੇ ਕੋਲ ਕੋਈ ਪਹੁੰਚ ਕੀਤੀ ਹੋਵੇ?
ਜੇਕਰ ਉਹਨਾਂ
ਹਾਲੇ ਤੱਕ ਕੋਈ ਪਹੁੰਚ ਨਹੀਂ ਕੀਤੀ। ਅਸੀਂ ਵੀ ਰੁਝੇਵਿਆਂ ਸੀਗੇ, ਸਾਰੇ ਆਗੂਆਂ ਨਾਲ ਗੱਲਬਾਤ ਕਰ ਰਹੇ ਤੇ ਰਾਬਤਾ ਕਰ ਰਹੇ ਸੀ, ਕਿਉਂਕਿ ਦੋਨੇ ਮੋਰਚਿਆਂ ਨੂੰ ਚਲਾਉਣਾ ਹੈਗਾ, ਸਾਰਿਆਂ ਨਾਲ ਵਿਉਂਤਬੰਦੀ ਬਣਾ ਕੇ ਪ੍ਰੋਗਰਾਮ ਦੇਣੇ ਹੈਗੇ ਆ। ਅੱਜ ਵੀ ਅਸੀਂ ਫੌਰੀ ਇਹ ਪ੍ਰੋਗਰਾਮ ਜਿਹੜਾ ਰੱਖਿਆ ਹੈਗਾ, ਇਹ ਪ੍ਰੋਗਰਾਮ ਤੋਂ ਬਾਅਦ ਮੀਟਿੰਗ ਕਰਾਂਗੇ, ਅਗਲੇ ਵੱਡੇ ਐਕਸ਼ਨ ਦਾ ਐਲਾਨ ਕਰਾਂਗੇ ਤੇ ਪੰਜਾਬ ਸਰਕਾਰ ਤੋਂ ਪਿੱਛੇ ਨਹੀਂ ਮੁੜਾਂਗੇ। ਇਹ ਨਹੀਂ ਮੰਨਦੇ ਅਸੀਂ ਵੀ ਸਰਕਾਰ ਵੱਡੀ ਆ ਲੋਕਾਂ ਤੋਂ, ਲੋਕਾਂ ਤੋਂ ਕੋਈ ਸਰਕਾਰ ਵੱਡੀ ਨਹੀਂ ਹੁੰਦੀ, ਸੰਗਤ ਵੱਡੀ ਹੁੰਦੀ ਹੈ।
ਮੀਟਿੰਗ ਦਾ ਸਮਾਂ ਨਿਸ਼ਚਿਤ ਕੀਤਾ ਗਿਆ? ਮੀਟਿੰਗ ਦਾ ਸਮਾਂ ਕੋਈ ਨਿਸ਼ਚਿਤ?
ਮੀਟਿੰਗ ਦਾ ਸਮਾਂ ਹਲੇ ਫਾਈਨਲ ਕਰਨਾ ਹੈਗਾ। ਆਹ ਪ੍ਰੋਗਰਾਮ ਦੀ ਰਿਪੋਰਟ ਲੈ ਲਈਏ ਵੀ ਕਿੱਥੇ ਹੋਣ ਦਿੰਦੇ ਆ। ਸਾਡੇ ਕੋਲ ਇਹ ਵੀ ਖਬਰਾਂ ਆਈਆਂ ਨੇ ਵੀ ਅੱਜ ਜਦੋਂ ਕਿਸਾਨ ਪ੍ਰੋਟੈਸਟ ਲਈ ਨਿਕਲੇ ਆ, ਮੁਜ਼ਾਹਰੇ ਲਈ ਨਿਕਲੇ ਆ, ਉਹਨਾਂ ਦੀਆਂ ਵੀ ਅਰੈਸਟਾਂ ਪਾਈਆਂ ਨੇ, ਗ੍ਰਿਫਤਾਰੀਆਂ ਕੀਤੀਆਂ। ਇੱਥੇ ਵੀ ਕਿਸਾਨਾਂ ਨੂੰ,
ਇਹ ਜਿਹੜੇ ਮੁਜ਼ਾਹਰੇ ਹੁਣ ਲੀਡਰ ਦੀ ਰਿਹਾਈ ਨੂੰ ਲੈ ਕੇ ਹੋ ਰਹੇ ਨੇ ਜਾਂ ਮੰਗਾਂ ਨੂੰ ਲੈ ਕੇ ਕੀਤੇ ਜਾ ਰਹੇ?
ਇਹ ਲੀਡਰਾਂ ਨੂੰ ਤਾਂ ਰਿਹਾ ਕਰਾ ਹੀ ਲੈਣਾ ਹੈ, ਮੰਗਾਂ ਦੀ ਪ੍ਰਾਪਤੀ ਤੱਕ ਇਹ ਸੰਘਰਸ਼ ਹੈ ਜਿਹੜਾ ਜਾਰੀ ਰਹੂਗਾ, ਇਹ ਸੰਘਰਸ਼ ਵਾਪਸ ਨਹੀਂ ਲਿਆ ਜਾਊਗਾ। ਭਾਵੇਂ ਇਹਨਾਂ ਨੇ ਟਰੈਕਟਰ ਤੋੜ ਤੇ, ਗੱਡੀਆਂ ਭੰਨਤੀਆਂ, ਹੋਰ ਤੰਬੂ ਤੋੜ ਤੇ, ਏਸੀ ਤੋੜ ਤੇ ਨੁਕਸਾਨ ਕਰਤਾ, ਉੱਥੇ ਸ਼ੈੱਡ ਤੋੜ ਦਿੱਤੇ, ਕੋਈ ਪਰਵਾਹ ਨਹੀਂ, ਪਰ ਕਿਸਾਨਾਂ ਦਾ ਭਵਿੱਖ ਇਹ ਮੰਗਾਂ ਦੀ ਪ੍ਰਾਪਤੀ 'ਚ।
ਕੀ ਕੋਈ ਸਰਕਾਰ ਨੂੰ ਅਲਟੀਮੇਟਮ ਦੇ ਰਹੇ ਹੋ ਕਿ ਇਸ ਇੰਨੇ ਦਿਨਾਂ ਦੇ ਵਿੱਚ ਜੋ ਸਾਡੇ ਲੀਡਰ ਨੇ ਉਹ ਰਿਹਾ ਕੀਤਾ ਜਾਵੇ?
ਮੀਟਿੰਗ ਮੀਟਿੰਗ ਤੋਂ ਬਾਅਦ ਆਗੂਆਂ ਨੂੰ ਰਿਹਾ ਹੀ ਕਰਨਾ ਪੈਣਾ। ਦੇਖਦੇ ਹਾਂ ਦਮ ਪੰਜਾਬ ਸਰਕਾਰ ਦਾ ਕਿੰਨਾ ਕੁ ਚਿਰ ਰੱਖਦੀ ਹੈ ਪੰਜਾਬ ਸਰਕਾਰ। ਇਹ ਤਾਂ ਡੱਲੇਵਾਲ ਨੂੰ ਵੀ ਪਹਿਲਾਂ ਲੈ ਗਈ ਸੀ ਚੱਕ ਕੇ ਮਰਨ ਵਰਤ ਤੋਂ ਪਹਿਲਾਂ, ਉਹੀ ਪੰਜਾਬ ਸਰਕਾਰ ਹੈ। ਇਹਨੇ ਤੇਤੀ ਵਾਰੀ ਯੂ ਟਰਨ ਮਾਰਿਆ ਹੈਗਾ। ਇਹ ਉਹੀ ਪੰਜਾਬ ਸਰਕਾਰ ਹੈ, ਮੇਰੇ ਖੁਦ ਘਰ ਦੇ ਤਖਤੇ ਤੋੜੇ ਗੰਨਾ ਮਿਲ ਦੇ ਮੁੱਦੇ ਤੇ ਧੂਰੀ ਵਾਲੇ, ਤੇ ਦੂਜੇ ਦਿਨ ਛੱਡਦੇ ਆ। ਕੋਈ ਗੱਲ ਨਹੀਂ, ਦੇਖਦੇ ਆ ਇਹਦਾ ਦਮ।
ਕਦੋਂ ਤੱਕ ਮੀਟਿੰਗ ਦਾ ਜਿਹੜਾ ਫੈਸਲਾ ਉਹ ਆ ਜਾਊ?
ਮੀਟਿੰਗ ਦਾ ਫੈਸਲਾ ਅਸੀਂ ਇਹ ਪ੍ਰੋਗਰਾਮ ਸਮੇਟ ਲਈਏ ਤੁਹਾਨੂੰ ਆਣਾ।
ਜਸਵਿੰਦਰ ਜੀ, ਇੱਥੇ ਹੀ ਬੈਠੋਗੇ ਜਾਂ ਕੋਈ ਹੋਰ ਪ੍ਰੋਗਰਾਮ ਵੀ ਹੈ?
ਅਸੀਂ ਹਾਲੇ ਪ੍ਰੋਗਰਾਮ ਸ਼ੁਰੂ ਕਰਦੇ ਹਾਂ, ਸਾਰੇ ਥਾਵਾਂ ਤੇ ਪੁੱਛਦੇ ਆ ਵੀ ਕਿੰਨੇ ਥਾਵਾਂ ਤੇ ਸ਼ੁਰੂ ਹੋ ਗਿਆ ਪ੍ਰੋਗਰਾਮ। ਉਦੋਂ ਬਾਅਦ ਮੋਰਚੇ ਦੇ ਸਾਰੀ ਲੀਡਰਸ਼ਿਪ ਨਾਲ ਵਿਚਾਰ ਕੇ ਅਗਲੀ ਇੱਥੋਂ ਜਾਣਕਾਰੀ ਦੇ ਕੇ ਅਗਲੇ
ਕੀ
ਉਰੇ ਕਿੰਨੀ ਦੇਰ
ਪ੍ਰੋਗਰਾਮ।
ਸੰਕੇਤਿਕ ਧਰਨਾ ਹੈ ਜਾਂ ਪ- ਪੱਕਾ ਮੋਰਚਾ ਲਗਾਉਂਗੇ ਇੱਥੇ?
ਤੱਕ ਬੈਠੋਗੇ ਤੁਸੀਂ?
ਹਾਲੇ ਤਾਂ ਆ ਕੇ ਬਹਿ ਗਏ, ਵਿਉਂਤਬੰਦੀ ਕਰਦੇ ਆ। ਪਹਿਲਾਂ ਤਾਂ ਇਹ ਸੀ ਵੀ ਉੱਥੇ ਕੋਈ ਜਾਣ ਦਿੰਦਾ ਕਿ ਗ੍ਰਿਫਤਾਰ ਕਰਦੇ ਆ ਕਿ ਟਕਰਾਅ 'ਚ ਪੈਂਦੇ ਆ।
ਅੱਛਾ,
ਇੱਕ ਪੜਾਅ ਅਸੀਂ ਪਾਰ ਕਰ ਲਿਆ।
ਠੀਕ।
ਓਕੇ।